ਪਰਲ ਗਰੁੱਪ ਤੋਂ ਦੇਸ਼ ਦੇ ਕਰੀਬ ਪੰਜ ਕਰੋੜ ਲੋਕਾਂ ਨਾਲ ਪੰਜਾਹ ਹਜ਼ਾਰ ਕਰੋੜ ਰੁਪਏ ਦੀ ਧੋਖਾਧੜੀ ਕਰਨ ਵਾਲੇ ਨਿਰਮਲ ਸਿੰਘ ਭੰਗੂ ਦੀ ਦਿਨ ਐਤਵਾਰ ਚੌਵੀ ਅਗਸਤ ਦੋ ਹਜ਼ਾਰ ਚੌਵੀ ਨੂੰ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਕ ਦਿੱਲੀ ਦੀ ਜੇਲ੍ਹ 'ਚ ਬਿਮਾਰ ਹੋਣ ਤੋਂ ਬਾਅਦ ਨਿਰਮਲ ਸਿੰਘ ਭੰਗੂ ਨੂੰ ਦਿੱਲੀ ਦੇ ਦੀਨ ਦਿਆਲ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਸੀ, ਜਿੱਥੇ ਨਿਰਮਲ ਸਿੰਘ ਭੰਗੂ ਦੀ ਮੌਤ ਹੋ ਗਈ। ਪੀਜੀਐਫ ਲਿਮਟਿਡ ਦੇ ਮੈਨੇਜਿੰਗ ਡਾਇਰੈਕਟਰ ਨਿਰਮਲ ਸਿੰਘ ਭੰਗੂ ਨੂੰ ਅੱਠ ਜਨਵਰੀ ਦੋ ਹਜ਼ਾਰ ਸੋਲਾਂ ਨੂੰ ਪੀਜੀਐਫ ਪਰਲ ਗਰੁੱਪ ਲਿਮਟਿਡ ਦੁਆਰਾ ਚਲਾਏ ਜਾਣ ਵਾਲੇ ਚਿੱਟ ਫੰਡ ਘੁਟਾਲੇ ਵਿੱਚ ਸੀਬੀਆਈ ਨੇ ਗ੍ਰਿਫਤਾਰ ਕੀਤਾ ਸੀ ਅਤੇ ਹਲੇ ਤੱਕ ਵੀ ਜੇਲ੍ਹ ਵਿੱਚ ਬੰਦ ਸਨ। ਪਰਲ ਗਰੁੱਪ ਕੰਪਨੀ ਦਾ ਮਾਲਕ ਨਿਰਮਲ ਸਿੰਘ ਭੰਗੂ ਪੰਜਾਬ ਦੇ ਬਰਨਾਲਾ ਜ਼ਿਲ੍ਹੇ ਦਾ ਰਹਿਣ ਵਾਲਾ ਸੀ। ਭੰਗੂ ਸ਼ੁਰੂ ਤੋਂ ਹੀ ਸਾਈਕਲ ਤੇ ਦੁੱਧ ਵੇਚਿਆ ਕਰਦਾ ਸੀ। ਇਸ ਤੋਂ ਬਾਅਦ ਭੰਗੂ ਨੌਕਰੀ ਦੀ ਤਲਾਸ਼ ਵਿੱਚ ਉੱਨੀ ਸੌ ਸੱਤਰ ਦੇ ਆਸ-ਪਾਸ ਕਲਕੱਤਾ ਚਲਾ ਗਿਆ ਸੀ। ਉੱਥੇ ਉਸਨੇ ਇੱਕ ਇਨਵੈਸਟਿੰਗ ਕੰਪਨੀ ਪੀਅਰਲੈਸ ਵਿੱਚ ਕਈ ਸਾਲ ਕੰਮ ਕੀਤਾ। ਫਿਰ ਇਸ ਤੋਂ ਬਾਅਦ ਨਿਰਮਲ ਸਿੰਘ ਭੰਗੂ ਕਰੋੜਾਂ ਲੋਕਾਂ ਦੇ ਪੈਸੇ ਠੱਗਣ ਵਾਲੀ ਹਰਿਆਣਾ ਦੀ company Golden Forest India Limited ਵਿੱਚ ਕੰਮ ਕਰਨ ਲੱਗ ਪਿਆ। ਇਹ ਕੰਪਨੀ ਬੰਦ ਹੋਣ ਤੋਂ ਬਾਅਦ ਨਿਰਮਲ ਸਿੰਘ ਭੰਗੂ ਬੇਰੁਜ਼ਗਾਰ ਹੋ ਗਿਆ ਸੀ, ਪਰ ਨਿਰਮਲ ਸਿੰਘ ਭੰਗੂ ਕੰਪਨੀਆਂ ਵਿੱਚ ਕੰਮ ਕਰਦਾ ਕਰਦਾ ਉਸਨੇ ਚਿੱਟ ਫੰਡ ਦੇ ਨਾਮ ਤੇ ਲੋਕਾਂ ਤੋਂ ਪੈਸੇ ਕਿਵੇਂ ਠੱਗਣੇ ਆ, ਇਸ ਦਾ ਹਿਸਾਬ ਕਿਤਾਬ ਪੂਰਾ ਸਿੱਖ ਗਿਆ ਸੀ। ਨਿਰਮਲ ਸਿੰਘ ਭੰਗੂ ਨੇ ਉੱਨੀ ਸੌ ਅੱਸੀ ਵਿੱਚ ਪਰਲਸ ਗੋਲਡ ਫਰਸਟ ਯਾਨੀ ਕਿ ਪੀਜੀਐਫ ਨਾਮ ਦੀ ਕੰਪਨੀ ਬਣਾਈ, ਜਿਸ ਵਿੱਚ ਲੋਕ ਆਪਣੇ ਪੈਸੇ ਲਾਉਣ ਬਦਲੇ ਵਿੱਚ ਦੁੱਗਣੇ ਪੈਸੇ ਵਾਪਸ ਹੋਣ ਦਾ ਦਾਅਵਾ ਕਰਦੀ ਸੀ। ਸਾਲ ਉੱਨੀ ਸੌ ਛਿਆਨਵੇਂ ਆਉਂਦੇ ਆਉਂਦੇ ਇਹ ਇਹ ਕੰਪਨੀ ਨੇ ਕਰੋੜਾਂ ਰੁਪਏ ਜਮ੍ਹਾਂ ਕਰ ਲਏ ਸੀ, ਪਰ ਇਹ ਕੰਪਨੀ ਇਨਕਮ ਟੈਕਸ ਅਤੇ ਹੋਰ ਕਈ ਗੱਲਾਂ ਉੱਤੇ ਖਰੀ ਨਹੀਂ ਉਤਰ ਪਾਈ। ਅੰਤ ਇਸ ਕੰਪਨੀ ਨੂੰ ਬੰਦ ਕਰਨਾ ਪਿਆ। ਇਸ ਤੋਂ ਬਾਅਦ ਉੱਨੀ ਸੌ ਅੱਸੀ ਵਿੱਚ ਉਸਨੇ ਬਰਨਾਲਾ ਪੰਜਾਬ ਤੋਂ ਇੱਕ ਨਵੀਂ company Pearls Agrotech Corporation Limited ਯਾਨੀ ਕਿ P A C L ਸ਼ੁਰੂ ਕੀਤੀ। ਇਹ ਇੱਕ ਚੈਨ ਸਿਸਟਮ ਸਕੀਮ ਸੀ। ਕੰਪਨੀ ਵੱਲੋਂ ਦਿੱਤੇ ਗਏ ਵੱਡੇ ਮੁਨਾਫੇ ਦੇ ਦਾਅਵਿਆਂ ਅਤੇ ਵਾਅਦਿਆਂ ਦੇ ਲਾਲਚ ਵਿੱਚ ਆ ਕੇ ਪੰਜ ਕਰੋੜ ਤੋਂ ਵੱਧ ਲੋਕਾਂ ਨੇ ਇਹ ਕੰਪਨੀ ਵਿੱਚ ਪੈਸਾ ਲਾਇਆ ਸੀ। ਇਸ ਸਕੀਮ ਤਹਿਤ ਲੋਕਾਂ ਨੂੰ ਹਰ ਮਹੀਨੇ ਥੋੜ੍ਹੀ ਜਿਹੀ ਰਕਮ ਜਮ੍ਹਾਂ ਕਰਾਉਣ ਲਈ ਕਿਹਾ ਜਾਂਦਾ ਸੀ। ਲੋਕਾਂ ਤੋਂ ਇਕੱਠੀ ਕੀਤੀ ਗਈ ਥੋੜ੍ਹੀ ਜਿਹੀ ਰਕਮ ਨਾਲ ਉਸਨੇ ਨਾ ਸਿਰਫ ਦੇਸ਼ ਵਿੱਚ ਸਗੋਂ ਵਿਦੇਸ਼ਾਂ ਵਿੱਚ ਵੀ ਪਰਲ ਗਰੁੱਪ ਦਾ ਸਾਮਰਾਜ ਸਥਾਪਿਤ ਕਰ ਲਿਆ ਸੀ। ਭੰਗੂ ਨੇ ਕਈ ਤਰ੍ਹਾਂ ਦੇ ਕਾਰੋਬਾਰ ਵਿੱਚ ਕਰੋੜਾਂ ਰੁਪਏ ਦਾ ਨਿਵੇਸ਼ ਕੀਤਾ ਸੀ। ਜਦੋਂ ਨਿਵੇਸ਼ਕਾਂ ਨੂੰ ਵਾਅਦੇ ਮੁਤਾਬਕ ਉਹਨਾਂ ਦੇ ਪੈਸੇ ਨਿਵੇਸ਼ ਕੀਤੇ ਗਏ ਪੈਸੇ ਵਾਪਸ ਨਹੀਂ ਕੀਤੇ ਤਾਂ ਲੋਕਾਂ ਨੇ ਕੰਪਨੀ ਵਿਰੁੱਧ ਸ਼ਿਕਾਇਤਾਂ ਦਰਜ ਕਰਾਉਣੀਆਂ ਸ਼ੁਰੂ ਕਰ ਦਿੱਤੀਆਂ। ਪਰਲ ਗਰੁੱਪ ਕਰੀਬ ਤੀਹ ਲੱਖ ਏਜੰਟਾਂ ਨਾਲ ਰਲ ਕੇ ਆਪਣਾ ਕਾਰੋਬਾਰ ਚਲਾਉਂਦਾ ਸੀ। ਭੰਗੂ ਦੀ ਦੇਸ਼ ਦੇ ਲਗਭਗ ਹਰ ਛੋਟੇ ਵੱਡੇ ਸ਼ਹਿਰ ਵਿੱਚ ਅਰਬਾਂ ਰੁਪਏ ਦੀ ਜਾਇਦਾਦ ਹੈ। ਭੰਗੂ ਦੀ ਆਸਟ੍ਰੇਲੀਆ ਅਤੇ ਹੋਰ ਕਈ ਦੇਸ਼ਾਂ ਵਿੱਚ ਵੀ ਅਰਬਾਂ ਰੁਪਏ ਦੀ ਸੰਪਤੀ ਭਾਵ ਜਾਇਦਾਦ ਸੀ। ਇਹ ਇੱਕ ਰੀਅਲ ਏਸਟੇਟ ਕੰਪਨੀ ਹੋਣ ਦੇ ਬਾਵਜੂਦ ਚਿੱਟ ਫੰਡ ਕੰਪਨੀ ਦੇ ਰੂਪ ਵਿੱਚ ਕੰਮ ਕਰਨਾ ਸੇਬੀ ਨੂੰ ਸ਼ੱਕ ਦੇ ਦਾਇਰੇ ਵਿੱਚ ਲੱਗਿਆ। ਬਾਅਦ ਵਿੱਚ ਪਰਲ ਕੰਪਨੀ ਸੇਬੀ ਦੀ ਇਹ ਜਾਂਚ ਖਿਲਾਫ ਕੋਰਟ ਵਿੱਚ ਵੀ ਗਈ। ਇਹ ਕੇਸ ਕਰੀਬ ਅੱਠ ਸਾਲ ਚੱਲਿਆ। ਇਸ ਦੌਰਾਨ ਪਰਲ ਗਰੁੱਪ ਦਾ ਕਾਰੋਬਾਰ ਕਾਫੀ ਗੁਣਾ ਵੱਧ ਚੁੱਕਾ ਸੀ। ਸਾਲ ਦੋ ਹਜ਼ਾਰ ਚੌਦਾਂ ਵਿੱਚ ਸੁਪਰੀਮ ਕੋਰਟ ਨੇ ਪਰਲ ਗਰੁੱਪ ਦੇ ਖਿਲਾਫ ਫੈਸਲਾ ਸੁਣਾਇਆ ਅਤੇ ਕਰੋੜਾਂ ਬੰਦਿਆਂ ਦੇ ਜਿਨ੍ਹਾਂ ਨੇ ਇਹ ਕੰਪਨੀ ਵਿੱਚ ਪੈਸਾ ਲਾਇਆ ਸੀ ਉਹ ਡੁੱਬ ਚੁੱਕਾ ਸੀ। ਨਿਰਮਲ ਸਿੰਘ ਭੰਗੂ ਦਾ ਪਰਲ ਗਰੁੱਪ ਘੁਟਾਲੇ ਦਾ ਪਰਦਾਫਾਸ਼ ਹੋਣ ਤੋਂ ਬਾਅਦ ਇਸ ਦੀ ਕੀਮਤ ਲਗਭਗ ਪੰਜਾਹ ਹਜ਼ਾਰ ਕਰੋੜ ਰੁਪਏ ਨਿਕਲੀ, ਭਾਵ ਕਿ ਇਹ ਪੰਜਾਹ ਹਜ਼ਾਰ ਕਰੋੜ ਰੁਪਏ ਦੀ ਧੋਖਾਧੜੀ ਸੀ। ਇਸ ਤੋਂ ਬਾਅਦ ਮਾਮਲੇ ਵਿੱਚ ਈਡੀ ਦੀ ਐਂਟਰੀ ਹੋਈ। ਈਡੀ ਨੇ ਭੰਗੂ ਦੀ ਭਾਰਤ ਅਤੇ ਵਿਦੇਸ਼ਾਂ ਵਿੱਚ ਜਾਇਦਾਦ ਜ਼ਬਤ ਕਰ ਲਈ। ਭੰਗੂ ਨੇ ਲੋਕਾਂ ਤੋਂ ਹਜ਼ਾਰਾਂ ਕਰੋੜਾਂ ਰੁਪਏ ਨੂੰ ਇਕੱਠਾ ਕਰਕੇ ਵਿਦੇਸ਼ਾਂ ਵਿੱਚ ਪ੍ਰਾਪਰਟੀਆਂ ਖਰੀਦੀਆਂ ਅਤੇ ਵੱਡੀਆਂ ਵੱਡੀਆਂ ਕੰਪਨੀਆਂ ਵਿੱਚ ਪੈਸਾ ਇਨਵੈਸਟ ਕੀਤਾ ਗਿਆ। ਪਰਲ ਗਰੁੱਪ ਨੇ ਆਈਪੀਐਲ ਅਤੇ ਕਬੱਡੀ ਵਿਸ਼ਵ ਕੱਪ ਨੂੰ ਵੀ ਸਪਾਂਸਰ ਕੀਤਾ ਸੀ। ਚਿੱਟ ਫੰਡ ਘੁਟਾਲੇ ਵਿੱਚ ਅੱਠ ਜਨਵਰੀ ਦੋ ਹਜ਼ਾਰ ਸੋਲਾਂ ਨੂੰ ਸੀਬੀਆਈ ਨੇ ਭੰਗੂ ਸਮੇਤ ਕੰਪਨੀ ਦੇ ਚਾਰ ਹੋਰ ਬੰਦਿਆਂ ਨੂੰ ਵੀ ਆਪਣੀ ਹਿਰਾਸਤ ਵਿੱਚ ਲੈ ਲਿਆ ਸੀ। ਪੰਜਾਬ ਵਿਜੀਲੈਂਸ ਬਿਊਰੋ ਨੇ ਚੌਦਾਂ ਦਸੰਬਰ ਦੋ ਹਜ਼ਾਰ ਤੇਈ ਵਿੱਚ ਨਿਰਮਲ ਸਿੰਘ ਭੰਗੂ ਦੀ ਪਤਨੀ ਪ੍ਰੇਮ ਕੌਰ ਨੂੰ ਵੀ ਗ੍ਰਿਫਤਾਰ ਕੀਤਾ ਸੀ। ਨਿਰਮਲ ਸਿੰਘ ਭੰਗੂ ਦੀ ਪਤਨੀ ਪ੍ਰੇਮ ਕੌਰ ਪਰਲ ਦੀ ਇਹ ਜਾਇਦਾਦ ਆਪਣੇ ਨਜ਼ਦੀਕੀ ਰਿਸ਼ਤੇਦਾਰਾਂ ਨਾਲ ਰਲ ਕੇ ਵੇਚ ਰਹੀ ਸੀ, ਤਾਂ ਕਰਕੇ ਪ੍ਰੇਮ ਕੌਰ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਸੀ। ਅੰਤ ਸੁਪਰੀਮ ਕੋਰਟ ਦੇ ਜੱਜ ਸੇਵਾ ਮੁਕਤ ਰਿਟਾਇਰਡ ਆਰ ਐਸ ਲੋਢਾ ਦੀ ਅਗਵਾਈ ਵਿੱਚ ਪਰਲ ਦੀ ਜਾਇਦਾਦ ਦੀ ਪਛਾਣ ਕਰਕੇ ਉਸ ਦੀ ਵਿਕਰੀ ਤੋਂ ਪ੍ਰਾਪਤ ਪੈਸੇ ਦੀ ਉਹਨਾਂ ਨਿਵੇਸ਼ਕਾਂ, ਭਾਵ ਜਿਨ੍ਹਾਂ ਦੇ ਪੈਸੇ ਸਨ, ਉਹਨਾਂ ਨੂੰ ਵਾਪਸ ਦਿਵਾਉਣ ਲਈ ਇੱਕ ਉੱਚ ਪੱਧਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ। ਉਹਨਾਂ ਦੀ ਸਿਫਾਰਿਸ਼ ਤੇ ਨਿਵੇਸ਼ਕਾਂ ਦੇ ਪੈਸੇ ਵਾਪਸ ਕੀਤੇ ਗਏ। ਜਿਨ੍ਹਾਂ ਲੋਕਾਂ ਦੇ ਕੋਲ ਪਰਲ ਗਰੁੱਪ ਵਿੱਚ ਪੈਸੇ ਲਾਉਣ ਦੇ ਕਾਗਜ਼ ਪੱਤਰ ਸਨ, ਉਹਨਾਂ ਵਿੱਚੋਂ ਕੁਝ ਲੋਕਾਂ ਦੇ ਪੈਸੇ ਵਾਪਸ ਕੀਤੇ ਗਏ ਅਤੇ ਬਹੁਤ ਸਾਰੇ ਲੋਕਾਂ ਦੇ ਪੈਸੇ ਵਾਪਸ ਕੀਤੇ ਜਾਣੇ ਬਾਕੀ ਨੇ।